ਇਹ ਤਾਂ ਆ ਗਈਆਂ ਰਿਡਕਸ਼ਨ ਆ ਗਈਆਂ ਨਾ ਬਈ।
ਹਾਂ, ਇਹਦੇ ਹੁਣ ਰਿਡਕਸ਼ਨ ਆ, ਹੁਣ ਮੂਹਰਲੀ ਗਰਾਰੀ ਬਹੁਤ ਛੋਟੀ ਆ ਤੇ ਬੁੱਲ ਗੇਅਰ ਬਹੁਤ ਜ਼ਿਆਦਾ ਵੱਡਾ।
ਹਾਂ, ਛੋਟੀ ਆ, ਰਿਡਕਸ਼ਨ ਦਾ ਵੱਡਾ ਕਿੰਨੇ ਕਰਨਾ ਇਹਨੂੰ ਸਿੱਧੀ ਡਾਇਰੈਕਟ ਪਾਵਰ ਦੇ, ਜਿਵੇਂ ਆਪਾਂ ਹਾਂ ਉਹ ਪਾਵਰ ਵਾਲੀ ਗੱਲ ਕਰ ਲਈਏ ਜੌਂਡੀਅਰ ਦੀ।
ਹੁਣ ਕਿੰਨੇ ਗੇੜੇ ਘੱਟ ਜਾਂਦੇ ਉੱਥੇ, ਘੱਟੋ ਘੱਟ ਤਿੰਨ ਗੁਣਾ। ਇਹ ਬਿਲਕੁਲ ਸਿੱਧਾ, ਇਹਦੇ ਜਿੰਨੇ ਗੇੜੇ ਉੱਥੋਂ ਤੱਕ ਪਹੁੰਚਦੇ ਉਨੇ ਹੀ ਬਾਹਰ ਟਾਇਰਾਂ ਤੇ ਨਿਕਲਦੇ ਆ ਕੇ। ਹਾਂ, ਮਤਲਬ ਆਪਾਂ ਤਕਨੀਕ ਦੀ ਗੱਲ ਕਰਦੇ ਆ, ਉਹ ਅਗਲਾ ਪਰਸਨਲ ਲੈ ਜਾਂਦਾ, ਉਹ ਗੱਲ ਵੱਖਰੀ ਹੈ।
ਹਾਂ
ਜੇ ਆਪਾਂ ਮਤਲਬ ਤਕਨੀਕ ਮੰਨ ਕੇ ਚੱਲੀਏ ਤਾਂ ਤਕਨੀਕ ਪੱਖੋਂ ਹਰੇਕ ਦੀ ਵੱਖੋ ਵੱਖਰੀ ਆ।
ਹਾਂ
ਜਿਵੇਂ ਹੁਣ ਸ਼ੁਰੂ ਦੇ ਵਿੱਚ ਪੀਟੀਓ ਬਣਾਉਣ ਵਾਲਾ ਕੌਣ ਸੀਗਾ?
ਹੂੰ
ਪੀਟੀਓ ਦੀ ਕਾਢ ਜਿਹੜੀ ਪਾਵਰ ਟੇਕ ਆਫ ਦੀ, ਜਿਹੜਾ ਹੁਣ ਪਿੱਛੇ ਗੁੱਲਾ ਆਉਂਦਾ ਆਪਣੇ ਝਰੀਆਂ ਵਾਲਾ, ਛੇਆਂ ਵਾਲਾ ਆਉਂਦਾ ਜਾਂ ਇੱਕੀਆਂ ਵਾਲਾ ਆਉਂਦਾ ਸੀ ਹਨਾ, ਉਹ ਬਣਾਉਣ ਵਾਲੀ International ਕੰਪਨੀ ਆ।
ਛੇ ਵਾਲਾ ਹਾਂ ਬਈ, ਉਹ ਜਿਹੜੀ ਅਮਰੀਕਾ ਦੀ ਹੈ ਬਈ, ਉਹਨਾਂ ਨੇ ਜਿਹੜੇ ਟਰੈਕਟਰ, ਹਾਂ harvest, ਬਿਲਕੁਲ ਬਈ, ਕੇਸ
ਹਾਂ, ਅਮਰੀਕਾ ਦੀ International ਹਾਰਵੈਸਟਰ, I H ਲਿਖਦੇ ਸੀ ਹਨਾ। ਹੁਣ ਉਹ ਕੇਸ ਬਣ ਗਈ ਕੰਪਨੀ। ਹੁਣ ਉਹ ਟਰੈਕਟਰ ਅਸਲ ਦੇ ਵਿੱਚ ਉਹੀ ਫੀਏਟ ਆਈਵੇਕੋ ਦਾ ਇੰਜਣ ਤੇ ਫੀਏਟ ਦਾ ਟਰਾਂਸਮਿਸ਼ਨ, ਨਿਊ ਹਾਲੈਂਡ ਕੇ ਸੇਮ ਹੀ ਗਰੁੱਪ ਆ ਇਹ।
ਨਿਊ ਹਾਲੈਂਡ ਕੇਸ ਬਈ ਜਿਹੜੇ ਸੇਮ ਹੀ ਹੈ ਨਾ ਬਈ।
ਹਾਂ, ਇਹਨਾਂ ਨੇ International ਗਰੁੱਪ ਖਰੀਦ ਲਿਆ ਸਾਰਾ।
ਹਾਂ, ਅੱਛਾ, ਆਪਣੇ ਵਾਲੇ ਬਾਲੇ ਸਕੀਮੀ ਹੈ ਹਿਸਾਬ ਤੋਂ, ਜਿਵੇਂ ਮਹਿੰਦਰਾ ਨੇ ਇਹਨਾਂ ਨੇ ਬਣਾਤੇ ਵੀ International ਤੋਂ ਗਾਂਹ ਮਹਿੰਦਰਾ ਬਣਾਤੇ, ਇਹਨਾਂ ਸੀਗਾ ਟਾਈ ਅਪ ਬਈ।
International ਦੇ ਟਰੱਕ ਆਉਂਦੇ ਆ ਬਾਹਰ ਅੱਜ ਵੀ। ਹਾਂ ਹਾਂ, ਇਹਨਾਂ ਇਹਨਾਂ ਦਾ ਟਾਈ ਅਪ ਸੀ। ਇੰਡੀਆ ਦੇ ਵਿੱਚ International ਸਿਰਫ ਮਹਿੰਦਰਾ ਦੇ ਥਰੂ ਆਉਂਦਾ ਸੀਗਾ, ਤੇ ਉਦੋਂ ਬਾਅਦ ਦੇ ਵਿੱਚ ਫਿਰ ਇਹ ਮਹਿੰਦਰਾ ਗਰੁੱਪ, ਮਹਿੰਦਰਾ ਐਂਡ ਮਹਿੰਦਰਾ ਦੇ ਇਹਨਾਂ ਕੋਲੇ ਲਾਇਸੈਂਸ ਆ ਗਏ, ਇਹਨਾਂ ਨੇ ਆਪਦੇ।
ਠੀਕ ਹੈ ਬਈ।
ਫਿਰ ਉਦੋਂ ਬਾਅਦ ਅਰਜਨ ਇਹਨਾਂ ਨੇ ਆਪ ਬਣਾਇਆ। ਮਤਲਬ ਇਹਨਾਂ ਨੇ ਸੋਧ ਕੇ ਵੱਡੇ ਟਰੈਕਟਰ, ਹਾਂ ਵੱਡੇ ਬੀ ਦੋ ਸੌ ਪਝੱਤਰ ਅਸਲ ਦੇ ਵਿੱਚ ਸੀਗਾ ਬੀ ਦੋ ਸੌ ਪਝੱਤਰ International ਜਿਹੜਾ ਆਪਣੇ ਆਇਆ ਸੀ।
ਅਰਜਨ ਜਿਹੜੇ ਪਹਿਲਾਂ ਵਾਲੇ ਛੋਟੇ ਮਾਡਲ ਆ ਦੋ ਸੌ ਪੈਂਹਠ, ਦੋ ਸੌ ਪਝੱਤਰ।
ਉਹਦੇ ਪਹਿਲਾਂ ਜਾਲੀਆਂ ਹੁੰਦੀਆਂ ਹੁੰਦੀਆਂ ਜਿੱਥੇ ਸਟਿੱਕਰ ਉਹਦੇ ਪੂਰੀ ਆਹ ਲੱਗਿਆ ਹੁੰਦਾ ਨਾ ਸਟਿੱਕਰ ਜਾਂ ਬੀ ਦੋ ਸੌ ਪਝੱਤਰ, ਉਹਦੇ ਪਹਿਲਾਂ ਜਾਲੀ ਹੁੰਦੀ ਸੀ ਉੱਥੇ ਉਹਨੇ ਥਾਂ ਤੇ।
ਹਾਂ ਬਈ, ਜਾਲੀਆਂ ਜਾਲੀਆਂ। ਠੀਕ ਹੈ ਬਈ,
ਉਦੋਂ ਬਾਅਦ ਦੇ ਵਿੱਚ ਫਿਰ ਉਹ ਬੰਦ ਆ ਗਿਆ, ਫਿਰ ਉੱਪਰ ਉਹ ਪਲੇਟ ਲੱਗੀ ਆਉਂਦੀ ਸੀ ਉਹਨਾਂ ਦੇ ਪਹਿਲੇ ਦਿਨ ਐਲੂਮੀਨੀਅਮ ਦੀ, ਹੈ ਨਾ।
ਪਲੇਟ ਲੱਗੀ। ਹਾਂਜੀ ਬਈ,
ਤੇ ਉਸੇ ਚੱਕਰ ਦੇ ਵਿੱਚ ਫਿਰ ਇਹਨਾਂ ਨੇ ਇਹਨਾਂ ਕੋਲੇ ਆ ਗਿਆ, ਫਿਰ ਇਹਨਾਂ ਨੇ ਗਾਹਾਂ ਉਹਨੂੰ ਡੀ I ਕੀਤਾ। ਪਹਿਲਾਂ ਉਹ ਡੀ I ਨਹੀਂ ਸੀ, ਉਹ ਹੀਟਰ ਵਾਲੇ ਸੀਗੇ।
ਹੀਟਰ ਵਾਲੇ, ਹਾਂ ਹਾਂ
ਹਾਂ, ਜਦੋਂ ਮਹਿੰਦਰਾ ਵੀ ਬੀ ਦੋ ਸੌ ਪਝੱਤਰ ਆਇਆ, ਉਹ ਸੇਮ International ਬੀ ਦੋ ਸੌ ਪਝੱਤਰ ਹੀ ਸੀਗਾ, ਉਹ ਵੀ ਡੀ I ਨਹੀਂ ਸੀਗਾ, ਉਹਨੂੰ ਹੀਟਰ ਲੱਗਦਾ ਸੀਗਾ, ਫਿਰ ਉਹ ਸਟਾਰਟ ਹੁੰਦਾ ਸੀ।
ਠੀਕ ਹੈ ਬਈ। ਚਾਰ ਸੌ ਚੌਂਤੀ ਖਣੀ ਕਿਹੜਾ ਇਹਨਾਂ ਦਾ ਇੱਕ ਇੱਕ ਹੋਰ ਆ ਮੈਨੂੰ ਲੱਗਦਾ, ਮੈਂ ਵੀਡੀਓ ਕਰੀ ਸੀ, ਮੈਂ ਭੁੱਲ ਗਿਆ ਨਾਮ, ਚਾਰ ਸੌ ਚੌਵੀ ਹੈ ਖਣੀ,
International ਦੇ ਕਈ ਮਾਡਲ ਸੀਗੇ, International ਦੇ ਹੁਣ ਸਾਰੇ ਮਾਡਲ ਮੈਨੂੰ ਯਾਦ ਨਹੀਂ ਗੇ।
ਕਾਫੀ ਮਾਡਲ ਆ ਯਾਰ।
ਮਤਲਬ ਜਿਹੜਾ ਆਪਣੇ ਇੰਡੀਆ 'ਚ ਮੇਨ ਆਇਆ ਇਹ ਬੀ ਦੋ ਸੌ ਪਝੱਤਰ ਸੀਗਾ, ਛੋਟਾ ਇਹ ਟਰੈਕਟਰ।
ਹੂੰ ਠੀਕ ਠੀਕ ਹੈ, ਊਂ ਤਾਂ ਉੱਠਦੇ ਬਾਹਲਾ ਸੀ ਨਾ ਮੂਹਰੋਂ।
ਇਹ ਉਨਤਾਲੀ ਐਚ ਪੀ ਦਾ ਸੀਗਾ ਇਹ, ਬਿਆਲੀ ਦਾ ਵੀ ਕਈ ਕਹਿੰਦੇ, ਬਿਆਲੀ ਦੇ ਵੀ, ਪਰ ਅਸਲ ਦੇ ਵਿੱਚ ਮੇਰੇ ਹਿਸਾਬ ਨਾਲ ਇਹਦੀ ਪਾਵਰ
ਠੀਕ ਹੈ ਬਈ। International ਹਾਰਵੈਸਟਰ, ਇਹ ਮਤਲਬ ਦਾ ਹਾਰਵੈਸਟਰ ਵੀ ਬਣਾਉਂਦੇ ਆ ਨਾ ਬਈ।
ਇਹ। ਹਾਂ, ਬਹੁਤ ਕੁਛ ਆ ਹੁਣ ਤਾਂ।
ਇਹ ਮੈਂ ਇੱਕ ਵੀਡੀਓ ਕਰੀ ਸੀ ਬਠਿੰਡੇ ਏਰੀਏ ਦੇ ਵਿੱਚ ਸੀ, ਉਹਨਾਂ ਕੋਲੇ ਪੁਰਾਣੀ ਮਸ਼ੀਨ ਸੀ ਜਿਹੜੀ ਉੱਥੇ ਤਾਂ ਬਾਹਰ ਤਾਂ ਚੱਲਦੀ ਸੀ ਘੋੜਿਆਂ ਨਾਲ, ਜਦੋਂ ਕਣਕ ਵੱਢਦੇ ਸੀਗੇ, ਉਹ ਬਲਦਾਂ ਨਾਲ ਚਲਾਉਂਦੇ ਸੀ ਆਪਣੇ ਬਈ, ਤੇ ਉਹ ਹਜੇ ਰੱਖੀ ਬੈਠੇ ਸਾਂਭ ਕੇ।
ਹਾਂ ਹਾਂ ਹਾਂ, ਪਹਿਲਾਂ ਹਾਂ ਘੋੜਿਆਂ ਨਾਲ ਚੱਲਦੇ ਸੀ। ਹਾਂ ਹਾਂ, ਸਹੀ ਆ। ਹਾਂ, International ਹਾਰਵੈਸਟਰ ਮਤਲਬ ਅਸਲ ਦੇ ਵਿੱਚ ਹਾਰਵੈਸਟਿੰਗ ਕਹਿੰਦੇ ਆ ਫਸਲਾਂ ਨੂੰ ਵੱਢਣਾ, ਹਨ।
ਹਾਂ
ਮਤਲਬ ਉਹਦੇ ਸੰਦ ਬਣਾਉਣ ਵਾਲੀ ਕੰਪਨੀ ਸੀ International ਹਾਰਵੈਸਟਰ।
ਹਾਂ
ਆਈ ਤੇ ਐਚ ਦੇ ਵਿੱਚ ਆਈ ਪਾਈ ਹੁੰਦੀ ਸੀਗੀ। ਹਜੇ ਵੀ ਤੁਸੀਂ ਦੇਖੋਗੇ ਪੁਰਾਣੇ ਐਂਟਰਾਂ ਦੇ ਉਹਦੇ ਲੱਗੀ ਆ।
ਹਾਂ ਬਈ, ਹੈਗੀ ਹੈਗੀ ਬਿਲਕੁਲ ਬਿਲਕੁਲ ਬਈ।
ਆ ਵੀ ਹਜੇ ਵੀ ਨਿਊ ਹਾਲੈਂਡ ਵਾਲੇ ਵੀ ਸੀ ਐਨ ਐਚ ਗਰੁੱਪ ਜਿਹੜਾ ਕੇਸ ਨਿਊ ਹਾਲੈਂਡ, ਇਹ ਹਜੇ ਵੀ I H ਲਿਖਦੇ ਆ ਕੇਸ ਦੇ ਟਰੈਕਟਰਾਂ ਦੇ ਉੱਤੇ।
ਹਾਂ ਬਈ, ਠੀਕ ਹੈ ਬਈ। ਉਹ ਮੈਂ ਪਾਕਿਸਤਾਨ 'ਚ ਜਿਹੜੇ ਬਈ ਨਿਊ ਹਾਲੈਂਡ ਜਾਂਦੇ ਬਣ ਕੇ, ਕਿਹੜੇ ਜਾਂਦੇ ਆ ਉਹ ਜੈਸਦੀ ਕਿ ਕਿਹੜੇ ਹੁੰਦੇ?
ਹਾਂ, ਜਿਹੜਾ ਕੇਸ ਆ। ਹਾਂ ਹਾਂ ਹਾਂ, ਜਿਹੜੇ ਅੱਛਾ ਉਹ ਉਹਨਾਂ ਦੇ ਹੈਗੇ ਆ ਮਾਡਲ ਆ ਉਹਨਾਂ ਦੇ ਵੱਖੋ ਵੱਖਰੇ।
ਫੀਏਟ ਲਿਖਿਆ ਹੋਇਆ, ਗਾਜੀ ਗਾਜੀ ਗਾਜੀ, ਬਹੁਤ ਪਿੱਛੇ ਆ ਬਈ ਉਹ ਹਨਾ।
ਗਾਜ਼ੀ, ਗਾਜ਼ੀ, ਹਾਂ ਗਾਜ਼ੀ ਆਉਂਦੇ ਆ। ਆ ਉਹ ਹੈ ਤਾਂ ਅਸਲ ਦੇ ਵਿੱਚ ਹੁਣ ਤਾਂ ਉਹੀ ਛੱਤੀ ਤੀਹ ਹੋਈ ਆ, ਛੱਤੀ ਤੀਹ ਹੋਈ ਜਾਂਦਾ ਉਹ ਗਾਜ਼ੀ।
ਅੱਛਾ ਬਈ, ਉਹ ਮੈਨੂੰ ਵੀ ਭੇਜਦੇ ਹੁੰਦੇ ਉੱਧਰ ਜੁੜੇ ਵੇ ਆ, ਉਹ ਮੈਨੂੰ ਭੇਜਦੇ ਹੁੰਦੇ ਆ, ਜਿਵੇਂ ਉਹਨਾਂ ਕੋਲ ਅੱਸੀ ਪਚਾਸੀ ਹਾਰਸ ਪਾਵਰ ਦੇ ਮੈਸੀ ਪੁਰਾਣੇ ਫੋਰਡ ਆ।
ਅਸਲ ਦੇ ਵਿੱਚ ਉਹ ਯੂਨੀਵਰਸਲ ਟਰੈਕਟਰ ਸੀਗਾ। ਹਾਂ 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 ਹਾਂ, ਤਿੰਨ ਸੌ ਪਚਾਸੀ ਉਹ ਆਉਂਦੇ ਆ ਉਹਨਾਂ ਕੋਲ, ਦੋ ਸੌ, ਹਾਂ ਉਹਨਾਂ ਕੋਲੇ ਆਉਂਦੇ ਟਰੈਕਟਰ।
ਹਾਂ ਹਾਂ, ਉਹ ਪਚਾਸੀ ਪਚਾਸੀ ਹਾਰਸ ਪਾਵਰ ਦੇ ਉਹ ਭੇਜਦੇ ਆ ਬਈ। ਉਹ ਮੈਂ ਗੱਲ ਕਰੀ ਜਾਂਦਾ ਸੀ, ਜਿਵੇਂ ਆਪਾਂ ਗੱਲ ਉਹ ਕਰਦੇ ਸੀ ਟਰੈਕਟਰਾਂ ਦੀ, ਹੁਣ ਕੀ ਰੌਲਾ ਚੱਲਿਆ ਵਾ ਬਾਈ, ਅੱਠ ਸੌ ਪਚਵੰਜਾ ਦੀ ਚੱਕ ਕੇ ਪਾ ਦੇਣਗੇ, ਜਿੱਥੇ ਟਰਾਲੀ ਨਹੀਂ ਖਿੱਚਦਾ ਉਹਦੀ ਪਾ ਦੇਣਗੇ, ਜਿੱਥੇ ਨਿਊ ਹਾਲੈਂਡ ਨਹੀਂ ਖਿੱਚਦਾ ਉਹਦੀ ਪਾ ਦੇਣਗੇ, ਜਾਂ ਨਿਊ ਹਾਲੈਂਡ ਆ ਸਲਾਈ ਜਾਂਦੇ ਆ, ਜਾਂ ਮਤਲਬ ਜੌਂਡੀਅਰ ਆ, ਜੌਂਡੀਅਰ ਨੂੰ ਦਿਖਾਈ ਜਾਣਗੇ ਵੀ ਇਹ ਸਾਰਿਆਂ ਦਾ ਬਾਪੂ ਆ, ਪੀਟੀਓ ਕਿੰਗ ਆ।
ਹੂੰ ਸਹੀ ਹੈ।
ਚਲੋ ਠੀਕ ਆ, ਮੰਨਦੇ ਆ ਵੀ ਇਹਨੂੰ ਆਪਾਂ ਪਰਸਨਲੀ ਕਿਉਂ ਲੈ ਰਹੇ ਆ ਲੋਕ?
ਹੂੰ ਹੂੰ ਹੂੰ। ਅਸਲ 'ਚ ਮਾਂ ਨੂੰ ਆਪਦੇ ਪੁੱਤ ਸਾਰੇ ਚੰਗੇ ਲੱਗਦੇ। ਹੁਣ ਜਿਹਨੇ ਪੰਜ ਸੱਤ ਲੱਖ ਦਸ ਲੱਖ ਲਾਇਆ ਟਰੈਕਟਰ ਦੇ ਉੱਤੇ, ਉਹਨੂੰ ਲੱਗਦਾ ਵੀ ਮੇਰੇ ਵਾਲਾ ਬਾਹਲਾ ਤਕੜਾ, ਜਾਂ ਫਿਰ ਉਹ ਤਕੜਾ ਕਰਾਉਣ 'ਚ ਜਿੱਦਾਂ ਬਾਜ਼ੀਆਂ ਦੇ ਵਿੱਚ ਇਹਨੂੰ ਟਰਬੋ ਲਵਾਤਾ, ਇਹਦੀ ਟੋ ਵਧਾਤੀ, ਇਹਦਾ ਜੇ ਕਰਤਾ ਵੋ ਕਰਤਾ।
ਹਾਂ ਹਾਂ ਬਈ, ਹਾਂ, ਹੂੰ,
ਅਸਲ ਦੇ ਵਿੱਚ ਅੱਗੇ ਸੀਗੇ ਸਿਰਫ ਖੇਤੀ ਵਾਸਤੇ ਟਰੈਕਟਰ ਚੱਲਦੇ, ਹੁਣ ਚੱਲਦੇ ਆ ਟੌਰ ਨੂੰ, ਹਨਾ, ਫੁਕਰ ਪੁਣੇ ਨੂੰ ਦਿਖਾਉਣ ਨੂੰ ਵੀ ਅਸੀਂ ਬਈ ਆਹ ਸਾਡਾ ਟਰੈਕਟਰ ਬਾਹਲੀ ਪਾਵਰ ਲਾਉਂਦਾ, ਵੀ ਇਹਦਾ ਤਾਂ ਇਹ ਤਾਂ ਤੁਹਾਡੇ ਵਾਲਾ ਤਾਂ ਮਾੜਾ ਹੀ ਆ, ਵੀ ਸਾਡੇ ਵਾਲਾ ਵੀ ਉਹੀ ਟਰੈਕਟਰ ਆ, ਤੁਹਾਡਾ ਵੀ ਉਹੀ, ਪਰ ਸਾਡੇ ਵਾਲਾ ਤਕੜਾ।
ਹਾਂ, ਟੌਰ ਨੂੰ ਮੈਨੂੰ ਨਾ, ਹਾਂ, ਹੂੰ, ਹਾਂ ਬਈ, ਹਾਂ, ਠੀਕ ਹੈ,
ਇਹੀ ਦਿਖਾਉਣ ਨੂੰ ਮੋਡੀਫਿਕੇਸ਼ਨਾਂ ਹੁੰਦੀਆਂ।
ਬਿਲਕੁਲ ਬਈ,
ਤੇ ਉਹ ਮੈਂ ਫਿਰ ਉਹੀ ਦੁਬਾਰਾ ਗੱਲ ਕਰਦਾ ਵੀ ਉਹ ਜਿਹੜੇ ਬੰਦਿਆਂ ਨੇ ਇੰਨੀ ਰਿਸਰਚ ਕਰਕੇ ਟਰੈਕਟਰ ਬਣਾਇਆ, ਇੰਨਾ ਕੁਛ ਸੋਧਿਆ ਇਹਦੇ ਵਿੱਚ, ਉਹ ਮੂਰਖ ਆ ਯਾਰ, ਉਹ ਵਧਾ ਦੇਣ ਬਈ।
ਹੂੰ, ਵਧਾ ਦੇ,
ਉਹਨਾਂ ਨੂੰ ਉਹਨਾਂ ਕੋਲ ਤਾਂ ਹਰੇਕ ਚੀਜ਼ ਆ, ਉਹ ਤਾਂ ਡਾਇਨਮੋਮੀਟਰ ਦੇ ਉੱਤੇ ਉਹਨਾਂ ਨੇ ਚੈੱਕ ਕਰਕੇ ਇੰਜਣ ਫੇਰ ਲੱਗਦੇ ਆ, ਸਾਰਾ ਕੁਝ ਇੰਜਣ ਦਾ ਟਾਰਕ ਚੈੱਕ ਹੁੰਦਾ, ਗੇਅਰ ਮਤਲਬ ਇਸ ਟਾਰਕ ਨੂੰ ਕਿਹੜਾ ਗੇਅਰ ਮੈਚ ਕਰਦਾ, ਉਸ ਉਸ ਹਿਸਾਬ ਨਾਲ ਗੇਅਰ ਬਣਦਾ, ਇੰਜਣ ਗੇਅਰ ਦਾ ਟਾਰਕ ਸੈੱਟ ਹੁੰਦਾ।
ਹੂੰ, ਬਿਲਕੁਲ।
ਤੇ ਉਹ ਮੂਰਖ ਤਾਂ ਹੈ ਨਹੀਂ ਗੇ। ਹੁਣ ਅੱਜ ਕੱਲ੍ਹ ਮੁੱਦਾ ਇਹ ਆ ਵੀ ਜਿਹਦੇ ਕੋਲ ਪੰਜਾਹ ਪਾਵਰ ਦਾ ਮੰਨ ਲਾ, ਮੈਂ ਚਾਹੁੰਦਾ ਵੀ ਮੈਂ ਟਰੈਕਟਰ ਪੰਜਾਹ ਪਾਵਰ ਦਾ ਲੈਣਾ, ਪਰ ਇਹ ਜ਼ੋਰ ਪਝੱਤਰ ਵਾਲਾ ਲਾਵੇ, ਫਿਰ ਉਹ ਥੋੜ੍ਹਾ ਹੁਣ ਜਿਹੜਾ ਪੰਜਾਹ ਪਾਵਰ ਦਾ ਉਹਦਾ ਗੇਅਰ ਪੰਜਾਹ ਲਈ ਹੀ ਬਣਿਆ, ਉਹ ਹੱਦ ਪਚਵੰਜਾ ਤੱਕ ਚੱਲ ਜੂਗਾ।
ਫਿਰ ਉਹ ਚੀਜ਼ ਨਜਾਇਜ਼ ਪੈਸੇ ਖਰਾਬ ਕਰਨਾ ਬਾਈ। ਹੂੰ, ਮੈਨੂੰ ਲੱਗਦਾ ਜਿਹਨੇ ਖੇਤੀ ਕਰਦਾ ਬੰਦਾ ਬਾਈ ਨਾਰਮਲ, ਜਿਹੜਾ ਆਪਾਂ ਕਹਿ ਲਈਏ ਵੀ ਆਹ ਜਿਵੇਂ ਟਰੈਕਟਰ ਆ, ਖੇਤੀ ਕਰਨੀ ਹੋਵੇ ਜਾਂ ਇਹਦੇ ਨਾਲ ਕਰਨੀ ਹੋਵੇ, ਉਹਨੂੰ ਕਿਸੇ ਤੱਕ ਮਤਲਬ ਨਹੀਂ, ਭਾਵੇਂ ਜੋ ਮਰਜ਼ੀ ਹੈ, ਜਿੰਨਾ ਇਹਨੂੰ ਪਤਾ ਲੱਗ ਗਿਆ ਵੀ ਮੇਰਾ ਟਰੈਕਟਰ ਭਾਈ।
ਹੂੰ ਹੂੰ ਹੂੰ। ਸਹੀ ਹੈ ਬਾਈ। ਹੁਣ ਆਪਣੇ ਬਜ਼ੁਰਗਾਂ ਨੇ, ਹੁਣ ਤੁਹਾਡੇ ਕੋਲ ਵੀ ਪੱਚੀ ਗਿਆਰਾਂ ਰਿਹਾ, ਆਪਣੇ ਬਜ਼ੁਰਗਾਂ ਨੇ ਮੈਨੂੰ ਲੱਗਦਾ ਪਿੰਡ ਪਿੰਡ ਵਾਹਤਾ ਹੋਣਾ ਪੱਚੀ ਗਿਆਰਾਂ ਚਲਾ ਕੇ।
ਹਾਂ ਬਾਈ, ਚਲ ਬਾਈ, ਉਦੋਂ ਦੱਸਦੇ ਪਾਪੇ ਨੇ ਨਾ ਪਹਿਲਾਂ ਟਰਾਲੀ ਬਣਾਈ, ਉਹਨਾਂ ਨੇ ਟਰਾਲੀ ਬਣਾਈ ਗਿਆਰਾਂ ਫੁੱਟੀ।
ਹਾਂ ਸਹੀ ਹੈ।
ਜਦੋਂ ਗਿਆਰਾਂ ਫੁੱਟੀ ਵੀ ਇਹਦੇ ਮਗਰ ਪਾਵਾਂਗੇ ਤਾਂ ਵਿਚਾਰਾ ਕਿੱਥੇ ਝੱਲੂ ਭਾਰੀ ਟਰਾਲੀ, ਨਰਮਾ ਨੂਰਮਾ ਲੈ ਕੇ ਜਾਂਦੇ ਜਾਂ ਕੁਛ ਵੀ ਆ ਲਿਆਉਣਾ ਹਨਾ, ਉਹ ਕਹਿੰਦੇ ਵੀ ਲੋਡ ਮੰਨਦਾ ਸੀਗਾ, ਉਹ ਵੇਚ ਕੇ ਦਸ ਫੁੱਟੀ ਟਰਾਲੀ ਬਣੀ, ਉਹ ਅੱਜ ਵੀ ਹੈਗੀ ਆਪਣੇ ਕੋਲੇ ਟਰਾਲੀ, ਉਹਦਾ ਹਿੱਸਾ ਵੀ ਪੂਰਾ ਨਿੱਗਰ ਲੱਗਿਆ ਹੋਇਆ ਉਸ ਟਾਈਮ ਦਾ।
ਹਾਂ ਸਹੀ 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 ਹੈ। ਹੂੰ ਹੂੰ ਹਾਂ, ਇਹ
ਵੀ ਹੁਣ ਜੇ ਉਹ ਕਹੀ ਜਾਣ ਵੀ ਇੰਨੀ ਖਿੱਚੀ ਨਹੀਂ ਯਾਰ ਟਰੈਕਟਰ ਦਾ, ਮਤਲਬ ਵੀ ਉਹ ਤਕੜੇ ਆ ਜਾਂ ਇਹਨੂੰ ਮਾੜਾ, ਕਿ ਜਿੰਨੀ ਕੁ ਵਿਚਾਰਾ ਟਰੈਕਟਰ ਖਿੱਚ ਸਕਦਾ ਉਨੀ ਕੁ ਚੀਜ਼ ਦੀ ਬਣਾਈ ਸੀ ਨਾ ਬਈ।
ਇਹ ਸੰਭਾਈ ਸੀ ਬਾਈ ਬਜ਼ੁਰਗਾਂ ਨੂੰ, ਕਿਉਂਕਿ ਉਹ ਉਹ ਨਾ ਜਿਵੇਂ ਅਪਗ੍ਰੇਡ ਹੋਏ ਸੀਗੇ ਬਲਦਾਂ ਤੋਂ ਟਰੈਕਟਰਾਂ ਤੇ, ਉਹਨਾਂ ਦੇ ਹਿਸਾਬ ਨਾਲ ਦਸਾਂ ਬਲਦਾਂ ਜਿੰਨਾ ਜ਼ੋਰ ਸੀ ਇੱਕ ਟਰੈਕਟਰ ਦੇ ਵਿੱਚ, ਠੀਕ ਹੈ।
ਬਈ ਹੂੰ ਹੂੰ ਬਿਲਕੁਲ ਬਈ,
ਜਾਂ ਬਾਹਰ ਗੋਰੇ ਘੋੜਿਆਂ ਨਾਲ ਖੇਤੀ ਕਰਦੇ ਸੀ, ਆਪਣੇ ਬਲਦਾਂ ਨਾਲ ਕਰਦੇ ਸੀਗੇ, ਉਹਨਾਂ ਲਈ ਉਹ ਬਹੁਤ ਵੱਡੀ ਚੀਜ਼ ਸੀਗੀ।
ਹਾਂ ਬਈ, ਹਾਂਜੀ,
ਪਰ ਜਦੋਂ ਹੁਣ ਆਪਣੇ ਵਾਲੀ ਜਨਰੇਸ਼ਨ ਆ, ਆਪਣੇ ਵਾਲੀ ਜੰਮੀ ਹੋਈ ਵੀਹ ਪਾਵਰ 'ਤੇ ਆ, ਹੁਣ ਜਿਹੜੀ ਨਵੀਂ ਜਨਰੇਸ਼ਨ ਉਹ ਜੰਮੀ ਹੋਈ ਪੰਜਾਹ ਸੱਠ ਪਾਵਰ 'ਤੇ ਆ, ਉਹ ਫਿਰ ਇਹ ਕਹਿੰਦੇ ਆ ਵੀ ਬਾਈ ਵੀ ਇਹਦਾ ਯਾਰ ਜ਼ੋਰ ਇੰਨਾ ਕੁ ਲਾਵੇ ਵੀ ਸਾਨੂੰ ਵੱਡਾ ਟਰੈਕਟਰ ਨਾ ਲੈਣਾ ਪਵੇ।
ਹੂੰ ਹੂੰ, ਹਾਂ। ਮੈਨੂੰ ਬਾਈ ਕਿਸੇ ਦਾ ਫੋਨ ਆਇਆ, ਕਹਿੰਦਾ ਬਾਈ ਬਲਜਿੰਦਰ, ਕਹਿੰਦਾ ਆਪਾਂ ਟਰੈਕਟਰ ਤਿਆਰ ਕਰਾਉਣਾ।
ਹਾਂ ਸਹੀ ਹੈ।
ਮੈਂ ਕਿਹਾ ਬਾਈ ਕਰਵਾ ਲਾ।
ਹਾਂ
ਕਹਿੰਦਾ ਐਂ ਕਰਕੇ ਸੋਨਾਲੀਕਾ ਆਪਾਂ ਤੇ ਐਂ ਬਣਾਉਣਾ ਕਿਵੇਂ ਕੁਛ ਹੋ ਜੂ। ਮੈਂ ਕਿਹਾ ਬਾਈ ਦੋ ਦਾ ਬੋਰ ਹੁੰਦਾ ਹੀ ਆ ਉਹਦੇ ਵਿੱਚ। ਤੇ ਕਹਿੰਦਾ ਨਹੀਂ ਨਹੀਂ ਯਾਰ, ਕਹਿੰਦਾ ਮੈਨੂੰ ਨਾ ਇਹੋ ਜਿਹਾ ਟਰੈਕਟਰ ਚਾਹੀਦਾ ਗਾ ਵੀ ਨਾ ਦੱਸੇ ਪਿੰਡ 'ਚ ਵੀ ਇੱਕੋ ਇੱਕ ਟਰੈਕਟਰ ਆ, ਜਦੋਂ ਮਤਲਬ ਪਹਿਲਾ ਗੇਅਰ ਪਾਵੇ ਉੱਠੇ, ਇੰਨਾ ਉੱਠੇ, ਕਹਿੰਦਾ ਵੀ ਉੱਠੇ ਬੁੜਕ ਕੇ ਉੱਠੇ ਮੂਹਰੋਂ, ਵੀ ਇੰਨੀ ਹਾਰਸ ਪਾਵਰ ਦਾ ਚਾਹੀਦਾ।
ਹਾਂ ਸਹੀ ਹੈ।
ਮਤਲਬ ਉਹੀ ਗੱਲ ਆ ਗਈ ਵੀ ਹਰੇਕ ਨੂੰ ਐਂ ਹੁੰਦਾ ਵੀ ਮੇਰਾ ਪਿੰਡ 'ਚ ਮਤਲਬ ਮੇਰਾ ਟਰੈਕਟਰ ਹੀ ਹੋਵੇ ਇਕੱਲਾ ਤਕੜਾ, ਹੋਰ ਕੋਈ ਨਹੀਂ ਗਾ।
ਸਹੀ ਆ।
ਖੇਤੀ ਵਾਲਾ ਤਾਂ ਮੈਨੂੰ ਲੱਗਦਾ ਮਕਸਦ ਹੀ ਨਹੀਂ ਰਹਿ ਗਿਆ ਬਾਈ।
ਹੁਣ ਹਾਂ ਬਈ, ਹੁਣ ਤਾਂ ਸਿਰਫ ਇੱਕ ਦਿਖਾਵਾ ਹੈ ਨਾ, ਦਿਖਾਵੇ ਲਈ ਆ ਹੁਣ।
ਹਾਂ।
ਉਹੇ ਜੇ ਆਪਣੇ ਜਿਹੜੇ ਵੀਰ ਚੱਲ ਹੈ ਤਾਂ ਆਪਾਂ ਵੀ ਉਹਨਾਂ ਇੱਕ ਤਰ੍ਹਾਂ ਦੇ ਮਕੈਨਿਕ ਆ ਹਨਾ, ਉਹ ਵੀ ਚਲੋ ਮਕੈਨਿਕ ਆ।
ਹੂੰ
ਹੁਣ ਅੱਜ ਦੇ ਜਿਹੜੇ ਪੁਰਾਣੇ ਮਕੈਨਿਕ ਤੁਸੀਂ ਵੇਖੋਗੇ ਜਿਹੜੇ ਹੰਡੇ ਹੋਏ ਜਮਾਂ, ਉਹ ਕਦੇ YouTube ਤੇ ਰੌਲਾ ਪਾਉਂਦੇ ਵੇਖੇ ਆ?
ਹੂੰ ਕਈ ਵਾਰੀ ਮੈਂ ਕਿਹਾ ਬਾਈ ਆਪਾਂ ਪਾਈਏ ਯਾਰ ਵੀਡੀਓ, ਤੂੰ ਪਾਉਂਦਾ ਹੀ ਨਹੀਂ।
ਹਾਂ
ਉਹ ਕਹਿੰਦਾ ਮੇਰਾ ਵਧੀਆ ਚੱਲੀ ਜਾਂਦਾ, ਕਹਿੰਦਾ ਆਪਣਾ ਠੀਕ ਹੈ ਯਾਰ, ਕਹਿੰਦਾ ਕੋਈ ਨਾ, ਕਹਿੰਦਾ ਕਰ ਲੈਂਦੇ ਜਿਹੜਾ ਕੋਈ ਕਰੀ ਜਾਂਦਾ, ਆਪਾਂ ਬੈਠੇ ਚੁੱਪ ਕਰ।
ਹਾਂ
ਉਹਨੇ ਬਾਈ ਮੈਂ ਆਪਾਂ ਕਹਿੰਦੇ ਹੁੰਦੇ ਵੀ ਇੱਕ ਵਡਿਆਈ ਹੁੰਦੀ ਆ, ਜਿਹੜੇ ਉਨਾਹਠ ਗਿਆਰਾਂ ਨੂੰ ਤੇਲ ਬ੍ਰੇਕਾਂ ਜਿਵੇਂ ਆਪਾਂ ਕਹਿ ਦਿੰਦੇ ਆ, ਉਹ ਕਰੀਆਂ ਪਹਿਲਾਂ, ਬਹੁਤ ਟਾਈਮ ਪਹਿਲਾਂ ਕਰੀਆਂ ਹੋਈਆਂ।
ਹੂੰ ਹੂੰ ਸਹੀ ਹੈ ਸਹੀ ਹੈ ਸਹੀ ਹਾਂ ਹਾਂ ਹਾਂ
ਉਨਾਹਠ ਗਿਆਰਾਂ ਦੇ ਉਹਨੇ ਪੰਪ ਲਾ ਕੇ ਦਿੱਤਾ, C I D C R D I ਨੂੰ ਕਰਕੇ ਉਹਨੂੰ ਰੂਟਰੀ ਪੰਪ ਲਾ ਕੇ ਦਿੱਤਾ, ਚੇਂਜ ਕਨਵਰਟ ਕਰਕੇ ਦਿੱਤਾ, ਬਹੁਤ ਚੀਜ਼ਾਂ ਮਤਲਬ ਉਹ ਕਰਦਾ।
ਹੂੰ ਸਹੀ ਸਹੀ ਸਹੀ।
ਕਹਿੰਦਾ ਨਹੀਂ ਛੱਡ ਪਰਾਂ ਯਾਰ ਬਲਜਿੰਦਰ, ਕਹਿੰਦਾ ਟੈਸਟਿੰਗ ਤੇ ਚੱਲਣ ਦੇ, ਕੋਈ ਚੱਕਰ ਨਹੀਂ, ਕਹਿੰਦਾ ਆਪਾਂ ਨੂੰ ਕੋਈ ਗੱਲ ਨਹੀਂ। ਮਤਲਬ ਉਹ ਬੰਦਾ ਬਈ ਨੈੱਟ ਤੇ ਆ ਕੇ ਖੁਸ਼ ਨਹੀਂ।
ਜੇ ਉਹੀ ਹੈ ਨਾ ਬਾਈ ਥਿਊਰੀ, ਜਿਹੜੇ ਬੰਦੇ ਕੋਲ ਉਹ ਕਹਿੰਦੇ ਜਿਹਦੀ ਝੋਲੀ ਦੇ ਵਿੱਚ ਆਟਾ ਹੈਗਾ ਉਹ ਨਹੀਂ ਬੋਲਦਾ ਬਾਹਲਾ, ਖਾਲੀ ਭਾਂਡੇ ਜ਼ਿਆਦਾ ਖੜਕਦੇ ਆ।
ਹਾਂ, ਨਹੀਂ ਬੋਲ, ਬਿਲਕੁਲ ਬਈ।
ਠੀਕ ਹੈ ਨਾ? ਜਾਂ ਕੋਈ ਵੀ ਆ, ਤੂੰ ਭਰਿਆ ਭਾਂਡਾ ਤੁਸੀਂ ਦੇਖ ਲਓ ਕਿੰਨਾ ਖੜਕਾ ਹੋਊਗਾ।
ਕੁਛ ਬੰਦੇ ਬਈ ਮਤਲਬ ਇੱਕ ਹੂੰ
ਹਾਂ ਠੀਕ ਆ, ਤੁਹਾਡੇ ਕੋਲ ਤਕਨੀਕ ਹੈਗੀ, ਅੱਜ ਤੁਹਾਨੂੰ ਪਤਾ ਲੱਗ ਜਾਂਦਾ, ਤੁਸੀਂ ਪੜ੍ਹ ਲੈਂਦੇ ਹੋ, ਦੇਖ ਲੈਂਦੇ ਹੋ ਵੀ ਆਹ ਤਕਨੀਕ, ਕਿਉਂਕਿ ਅੱਜ ਕੱਲ੍ਹ ਸੰਦ ਹੀ ਇੰਨੇ ਕੁ ਜ਼ਿਆਦੇ ਆ।
ਹੂੰ ਹੂੰ
ਜਿਹੜੇ ਪਿਛਲੇ ਤੁਸੀਂ ਆਪਣੇ ਪੁਰਾਣੇ ਬੰਦੇ ਤੁਸੀਂ ਇੱਥੇ ਆਪਣੇ ਨੇੜੇ ਤੇੜੇ ਬਹੁਤ ਦੇਖੇ ਹੋਣਗੇ, ਉਹਨਾਂ ਬੰਦਿਆਂ ਨੇ ਪੂਰੀਆਂ ਉਹ ਥਿਊਰੀਆਂ ਨੂੰ ਦੇਖਿਆ, ਦੇਖ ਕੇ ਉਹਨਾਂ ਨੇ ਉਹਨਾਂ ਨੂੰ ਡਿਵੈਲਪ ਕੀਤਾ ਹੌਲੀ ਹੌਲੀ ਵੀ ਇਹ ਵੀ ਇਹਦਾ ਤੋੜ ਕੀ ਹੋ ਸਕਦਾ, ਵੀ ਜੇ ਮੰਨ ਲਓ ਆ ਇੱਕ ਟਰੈਕਟਰ ਕੋਈ ਗੜਬੜ ਕਰੀ ਜਾਂਦਾ ਤਾਂ ਉਹ ਕਈ ਵਾਰੀ ਇੰਜੀਨੀਅਰਾਂ ਤੱਕ ਵੀ ਨਹੀਂ ਲੋਟ ਆਏਗੇ ਟਰੈਕਟਰ, ਤੇ ਉਹ ਨੇੜ ਦੇ ਕਿਸੇ ਮਿਸਤਰੀ ਨੇ ਉਹਦਾ ਨੁਕਸ ਕੱਢਤੇ, ਕਿਉਂਕਿ ਉਹਨਾਂ ਕੋਲ ਤਜਰਬਾ ਸੀਗਾ।
ਹੂੰ ਹਾਂ ਬਈ, ਨਹੀਂ ਆਏ। ਹਾਂ, ਤਜਰਬਾ ਸੀ।
ਉਹ ਸਿੱਖਣ ਜਾਂਦੇ ਸੀ, ਮੈਂ ਪਹਿਲਾਂ ਵੀ ਗੱਲ ਕੀਤੀ, ਉਹ ਸਿੱਖਣ ਜਾਂਦੇ ਸੀ ਦਸ ਦਸ ਸਾਲ ਦਾ, ਵੀਹ ਵੀਹ ਸਾਲ ਦਾ ਲੰਬਾ ਸਮਾਂ ਸੀ ਹੈ ਨਾ, ਸਿੱਖਦੇ ਸੀਗੇ ਉਹ, ਮਤਲਬ ਆਪਦੇ ਉਸਤਾਦ ਦੀ ਇੰਨੀ ਕੁ ਕਦਰ ਕਰਦੇ ਸੀ ਵੀ ਅੱਜ ਕੱਲ੍ਹ ਆਪਣੇ ਤਾਂ ਹੁਣ ਗੁਰੂ ਸਾਹਿਬ ਤੇ ਤਰਕ ਕਰੀ ਜਾਂਦੇ ਹਨਾ, ਗੁਰਬਾਣੀ ਤੇ ਤਰਕ ਕਰੀ ਜਾਂਦੇ ਆ।
ਹਾਂ ਬਈ। ਬਈ ਮੈਂ ਇਹ ਚੀਜ਼ ਕੀ, ਮੈਂ ਦੋ ਦਿਨ ਹੋ ਗਏ ਮੈਂ ਇਹ ਚੀਜ਼ ਸੋਚ ਕੇ, ਮੈਂ ਨਾ ਇੱਕ ਬਈ ਖਾਲਸਾ ਦਲ ਬੈਠੇ ਸੀ, ਬੁੱਢਾ ਦਲ, ਟ੍ਰੇਨ 'ਚ ਜਾ ਰਹੇ ਸੀਗੇ, ਮਤਲਬ ਉਹਦੇ 'ਤੇ ਉਹ ਮਤਲਬ ਚਲੋ ਯਾਰ ਬਈ ਹਰੇਕ ਦਾ ਹੱਕ, ਅਗਲਾ ਵੀਡੀਓ ਪਾ ਸਕਦਾ, ਆਪਦੀ ਰੀਲ ਪਾ ਸਕਦਾ।
ਹਾਂ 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 ਸਹੀ ਹੈ, ਪਾ ਸਕਦਾ, ਸਹੀ ਹੈ ਸਹੀ ਹੈ ਸਹੀ ਹੈ
ਉਹਦੇ ਵਿੱਚ ਇੰਨੇ ਕੁ ਬੁਰੇ ਲੋਕਾਂ ਨੇ ਆਪਦਿਆਂ ਨੇ ਕਮੈਂਟ ਕਰੇ, ਆਪਦੇ ਪੰਜਾਬੀਆਂ ਨੇ, ਤੁਸੀਂ ਇਹ ਆ, ਤੁਸੀਂ ਵੋਹ ਆ, ਫਲਾਨਾ ਧਿਉਂਕਾ।
ਸਹੀ ਹੈ ਸਹੀ ਹੈ ਬਾਈ।
ਮੈਂ ਹੈਰਾਨ, ਕੋਈ ਮਤਲਬ ਅੱਜ ਦੇ ਟਾਈਮ ਬਈ ਇੰਸਟਾਗ੍ਰਾਮ ਤੁਸੀਂ ਖੋਲ੍ਹ ਕੇ ਦੇਖ ਲਿਓ, ਉਹਦੇ 'ਚ ਹਰੇਕ ਨੂੰ ਮਤਲਬ ਪਤਾ ਨਹੀਂ ਕਿਉਂ ਦੁਖੀ ਉਹ ਨੈਗੇਟਿਵਿਟੀ ਫੈਲਾਈ ਜਾਂਦਾ, ਮਤਲਬ ਆਪਣੇ ਲੱਤਾਂ ਖਿੱਚੀ ਜਾਂਦੇ ਬਾਈ।
ਬਈ ਨੈਗੇਟਿਵਿਟੀ ਉਹੀ ਮੈਂ ਤੈਨੂੰ ਕਹਿੰਦਾ, ਖਾਲੀ ਭਾਂਡੇ ਖਾਲੀ ਭਾਂਡੇ ਖੜਕਦੇ ਆ।